ਨਗਰ ਨਿਗਮ ਵਾਲੇ ਆਏ ਆ, ਇਹਨਾਂ ਦੀ ਗੱਲਬਾਤ ਸੁਣੀ ਹੈ, ਇਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੇ ਆ। ਇਹਨਾਂ ਨੂੰ ਜਿਹੜੀ ਇਹਨਾਂ ਨੇ ਕੋਈ ਲਿਫਾਫੇ ਵਗੈਰਾ ਚੱਕਣੇ ਆ, ਉਹ ਚੱਕ ਚ- ਚੁਕਵਾ ਦਿੰਦੇ ਆ।
ਇਹ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦੇ ਨਾਲ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਬਣਾ ਕੇ ਜਿਹੜੇ ਲਿਫਾਫੇ ਵਰਤੋਂ ਕੇ ਕਰ ਰਹੇ ਨੇ, ਉਹਦੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਲਿਫਾਫੇ ਜ਼ਬਤ ਕੀਤੇ ਜਾ ਰਹੇ ਨੇ। ਇਹਦੇ ਵੀ ਥੋੜੀ ਦਿੱਕਤ ਆ ਰਹੀ ਸੀ, ਇਸ ਲਈ ਅਸੀਂ ਪੁਲਿਸ ਕੋਲ ਆਏ ਹਾਂ ਕਿ ਪੁਲਿਸ ਸੇਫਟੀ ਦੇ ਨਾਲ ਇਹ ਕੰਮ ਕੀਤਾ ਜਾ ਸਕੇ।
ਦੁਕਾਨ ਵਾਲਿਆਂ ਨੂੰ ਥੋੜ੍ਹਾ ਜਿਹਾ ਅਵੇਅਰਨੈਸ ਕਰਨਾ ਸੀ ਕਾਗਜ਼ਾਂ ਦੇ ਲਿਫਾਫੇ ਨਾਲ, ਪਲਾਸਟਿਕ ਲਿਫਾਫਿਆਂ ਤੋਂ। ਉਹਨਾਂ ਤੋਂ ਅਸੀਂ ਇਹਨਾਂ ਨੂੰ ਚੇਤਾਵਨੀ ਦਿੱਤੀ ਆ, ਅੱਗੇ ਤੋਂ ਅਸੀਂ ਇਹਨਾਂ ਵਿੱਚ ਚਲਾਨ ਵਗੈਰਾ ਕੱਟਾਂਗੇ। ਨਹੀਂ, ਜਿਹੜੇ ਕੰਮ 'ਚ ਸਾਡੇ ਸਰਕਾਰੀ ਕੰਮ 'ਚ ਰੋਕ ਟੋਕ ਕਰ ਰਹੀ, ਬਸ ਉਹ ਆ, ਕੋਈ ਗੱਲਬਾਤ ਹੋਰ ਕੋਈ ਨਹੀਂ।
ਬਦਸਲੂਕੀ ਨਾਲ ਬੋਲਦਾ ਸੀਗਾ, ਕਹਿੰਦਾ ਸਾਡਾ ਕੀ ਕਰ ਲਓਗੇ ਤੁਸੀਂ? ਠੀਕ ਹੈ ਜੀ। ਸਾਡੇ ਉੱਪਰ ਉਹ ਜਾਂਦਿਆਂ ਦੇ ਉਹਨਾਂ ਨੇ ਆਲੂ ਟਮਾਟਰ ਡਿੱਗੇ ਨੇ, ਠੀਕ ਹੈ। ਖੈਰ ਚਲੋ ਵੱਜੇ ਨਹੀਂ, ਪਰ ਉਹਨੇ ਸਿੱਟੇ ਜ਼ਰੂਰ ਨੇ, ਹੱਥ ਚੋਂ ਲਿਫਾਫੇ ਖੋਹ ਕੇ ਲੈ ਗਏ ਸਾਡੇ ਮੁਲਾਜ਼ਮਾਂ ਦੇ, ਖਿੱਚ ਧੂਹ ਕੀਤੀ ਉਹਨਾਂ ਨੇ। ਕੰਪਲੇਂਟ ਅਸੀਂ ਦਿੱਤੀ ਹੈ ਜੀ ਕਿ ਜਿਹੜਾ ਸਰਕਾਰੀ ਡਿਊਟੀ 'ਚ ਵਿਘਨ ਪਾਉਂਦਾ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ।